ਇੱਕ ਦੋ ਬੰਦਿਆਂ ਨੇ ਸ਼ਕਤੀਸ਼ਾਲੀ ਮਨੁੱਖ ਨੂੰ ਮਾਰ ਦਿੱਤਾ, ਉਹਨਾਂ ਨੂੰ ਫਾਂਸੀ ਤੇ ਚਾੜ੍ਹ ਦਿੱਤਾ, ਕਿਉਂਕਿ ਸ਼ਕਤੀਸ਼ਾਲੀ ਮਨੁੱਖ ਮਾਰ ਦਿੱਤਾ ਹੈ। ਪਰ 4000 ਸਿੱਖਾਂ ਦੀਆਂ ਲਾਸ਼ਾਂ ਦਿੱਲੀ ਦੀਆਂ ਸੜਕਾਂ ਤੇ ਪਈਆਂ, ਸਬੂਤ ਵੀ ਮੁਹੱਈਆ ਹੋ ਗਏ, ਕਿਸ ਨੂੰ ਫਾਂਸੀ ਤੇ ਚਾੜ੍ਹਿਆ, ਕੌਣ ਫਾਂਸੀ ਤੇ ਚੜ੍ਹਿਆ? ਕਮਜ਼ੋਰ, ਕਮਜ਼ੋਰ। ਤੇ ਹਕੀਕਤ ਹੈ, ਇਹ ਤੇ ਸਚਾਈ ਹੈ। ਕਿਤਨਾ ਹੀ ਜ਼ਾਲਮ ਕਿਉਂ ਨਾ ਹੋਵੇ, ਸ਼ਕਤੀ ਪਰਦਾ ਪਾ ਦਿੰਦੀ, ਪਰਦਾ ਪਾ ਦਿੰਦੀ। ਕਿਤਨਾ ਹੀ ਬੇਈਮਾਨ ਤੇ ਠੱਗ ਕਿਉਂ ਨਾ ਹੋਵੇ, ਸ਼ਕਤੀ ਪਰਦਾ ਪਾ ਦਿੰਦੀ, ਪਰਦਾ ਪਾ ਦਿੰਦੀ। ਕਿਤਨਾ ਹੀ ਦੁਰਾਚਾਰੀ ਤੇ ਵਿਭਚਾਰੀ ਕਿਉਂ ਨਾ ਹੋਵੇ, ਸ਼ਕਤੀ ਪਰਦਾ ਪਾ ਦਿੰਦੀ। ਸ਼ਕਤੀਹੀਣ ਦੀ ਨਿੱਕੀ ਜਿਹੀ ਗਲਤੀ ਪਹਾੜ ਜੈਸੀ ਹੋਵੇਗੀ। ਸ਼ਕਤੀਵਾਨ ਮਨੁੱਖ ਦੀ ਪਹਾੜ ਜੈਸੀ ਗਲਤੀ ਉੱਕੀ ਦਿਖਾਈ ਨਹੀਂ ਦੇਗੀ। ਪਰਦਾ ਬਹੁਤ ਵੱਡਾ ਹੈ ਉਹਦੇ ਕੋਲ। ਪਰਦਾ ਕੀ ਹੈ? ਉਹ ਸਾਰੇ ਗੁਨਾਹਾਂ ਨੂੰ ਢੱਕਦਾ ਹੈ? ਨਹੀਂ, ਲੋਕਾਂ ਦੀ ਅੱਖਾਂ ਤੇ ਹੀ ਪਰਦਾ ਪਾ ਦਿੰਦਾ, ਕੁਝ ਦਿਖਾਈ ਨਹੀਂ ਦਿੰਦਾ, ਦਿਖਾਈ ਨਹੀਂ ਦਿੰਦਾ। ਉਹਦੇ ਕੋਲ ਸ਼ਕਤੀ ਹੈ, ਉਹਦੇ ਕੋਲ ਤਾਕਤ ਹੈ। ਹਰ ਰਾਜਾ ਇੰਦਰ ਹੁੰਦਾ ਹੈ।